ਆਕਲੈਂਡ ਟਰਾਂਸਪੋਰਟ ਦੇ ਤਾਜ਼ਾ ਅੰਕੜਿਆਂ ਦੇ ਮੁਤਾਬਕ ਬੱਸ ਡਰਾਈਵਰਾਂ ਦੀ ਇੱਜ਼ਤ ਤੇ ਜਾਨ ਦੋਵੇਂ ਖਤਰੇ ਦੇ ਵਿੱਚ। ਬੱਸ ਡਰਾਈਵਰਸ ਦੇ ਅਗੇਂਸਟ ਵਾਇਲੈਂਸ ਦੇ ਕੇਸਿਸ ਲਗਾਤਾਰ ਵੱਧਦੇ ਜਾ ਰਹੇ ਨੇ। 2023 ਦੇ ਵਿੱਚ ਜਿੱਥੇ 51 ਅਸੌਲਟ ਦੇ ਕੇਸਿਸ ਆਏ ਸਨ, ਉਹਦੇ ਵਿੱਚ ਜਿੱਥੇ 120 ਕੇਸ ਇਹੋ ਜਿਹੇ ਸਨ ਜਿਹਦੇ ਵਿੱਚ ਡਰਾਈਵਰਾਂ ਦੇ ਨਾਲ ਗਾਲੀ ਗਲੋਚ ਕੀਤਾ ਗਿਆ, ਉੱਥੇ ਹੀ ਪਿਛਲੇ ਸਾਲ ਦੇ ਅੰਕੜਿਆਂ ਨਾਲੋਂ ਇਸ ਸਾਲ ਸਭ ਤੋਂ ਵੱਧ ਅਸੌਲਟ ਦੇ ਕੇਸ ਸਾਹਮਣੇ ਆਏ ਨੇ। ਨਵੇਂ ਅੰਕੜੇ ਕਹਿੰਦੇ ਨੇ ਕਿ 2024 ਦੇ ਪਹਿਲੇ 6 ਮਹੀਨਿਆਂ ਦੇ ਵਿੱਚ ਹੀ ਪਿਛਲੇ ਸਾਲ ਨਾਲੋਂ ਕਈ ਜ਼ਿਆਦਾ ਅਜਿਹੇ ਕੇਸ ਦਰਜ ਕੀਤੇ ਗਏ ਜਿੱਥੇ ਡਰਾਈਵਰਾਂ ਦੇ ਨਾਲ ਬਦਤਮੀਜ਼ੀ ਕੀਤੀ ਗਈ, ਉਹਨਾਂ ਦੇ ਨਾਲ ਧੱਕਾ ਮੁੱਕੀ ਕੀਤੀ ਗਈ ਤੇ ਵਾਇਲੈਂਸ ਤੱਕ ਕੀਤੇ ਗਏ। ਇੱਥੋਂ ਤੱਕ ਕਿ ਬੱਸਾਂ ਦੇ ਵਿੱਚ ਵੀ ਅਜਿਹੀਆਂ ਹਿੰਸਕ ਘਟਨਾਵਾਂ ਦੀ ਕੋਈ ਕਮੀ ਨਹੀਂ ਹੈ। 28 ਜੂਨ ਦੀ ਗੱਲ ਕਰੀਏ ਤਾਂ ਇੱਕ 16 ਸਾਲ ਦੇ ਬੱਚੇ ਤੇ ਅਟੈਕ ਕੀਤਾ ਗਿਆ, ਜਿਸ ਵਿੱਚ ਉਹਦੇ ਚਿਹਰੇ ਤੇ ਬੁਰੀ ਤਰ੍ਹਾਂ ਦੇ ਨਾਲ ਜ਼ਖਮ ਵੀ ਦਿੱਤੇ ਗਏ। ਹਾਲਾਂਕਿ ਇਸ ਤੋਂ ਬਾਅਦ ਹੋਰ ਵੀ ਕਈ ਛਿਟਪੁਟ ਘਟਨਾਵਾਂ ਇਹੋ ਜਿਹੀਆਂ ਹੋਈਆਂ ਨੇ ਜਿੱਥੇ ਬੱਸ ਡਰਾਈਵਰਾਂ ਨੇ ਸ਼ਿਕਾਇਤ ਕੀਤੀ ਕਿ ਉਹਨਾਂ ਦੇ ਨਾਲ ਅਤਿਆਚਾਰ ਹੋ ਰਿਹਾ। ਸੋ ਬੱਸ ਦੇ ਵਿੱਚ ਜਿੱਥੇ ਬੱਸ ਡਰਾਈਵਰ ਤੁਹਾਨੂੰ ਤੁਹਾਡੀ ਮੰਜ਼ਿਲ ਤੇ ਪਹੁੰਚਾਉਂਦੇ ਨੇ, ਉਹਨਾਂ ਦੇ ਨਾਲ ਅਜਿਹੀਆਂ ਘਟਨਾਵਾਂ ਨਿੰਦਾਯੋਗ ਨੇ।